ہاں جی، کی حال آ جی؟ ست شری اکال جی ساریاں نوں۔ ویڈیو تسیں وی اکثر ویکھدے رہندے آ، اسیں وی ویکھدے رہندے آں۔ ایداں دیاں آئے دن نویں توں نویں گل، نویں توں نویں کوئی نہ کوئی ویڈیو آؤندی آ۔ ودیشاں بارے میں گل کر رہیا، جیہڑے اج کل نا انھے واہ پیسے لا لا کے، مطلب بچیاں نوں، خاص کر کے جیہڑے بچیاں نوں باہر ودیشاں چ بھیجی جاندے آ۔ ماڑی گل آ، بہت برا حال آ، برا حال آ۔ میں ایتھے بحرین دے وچ رہنا، ایتھے وی بہت اوکھا آ۔ نہ بھیجیا کرو کلیاں بچیاں نوں۔ جداں اوہ بائی لکھا سدھانا کہندا نا وی کدے دکان تے نہیں بھیجیاں گئیاں پنڈ، اوتھے اسیں پتا نہیں کیہڑے مامے کول بھیج دیندے آں۔ نہ بھیجیا کرو کلیاں بچیاں دا، بہت اوکھا آ۔ کیونکہ اسیں پتا نہیں کی سوچ لیندے آں، ہے نا، وی پہلے ساڈے بزرگ ہوندے سیگے جیہڑے، اوہ کتے جیوندے نہیں سیگے؟ اوہ وی جیوندے سیگے۔ ٹھیک آ، منڈا آ، چلو بھیج دیو، ہے نا، جے کم نہیں وی ملدا، دھکے دھُکے کھا کے آپے مڑ آؤگا، ہے نا۔ دیکھو، عزت جیہڑی ہوندی اے نا، ایہہ نہیں مڑ کے آندی گی۔ رولا ایہہ آ۔ اسیں ایتھے وی کئی وار دیکھدے آں، ایداں دیاں گلاں سندے آں نا، تاں بڑا دکھ ہوندا آ۔ میں تہانوں اک ویڈیو وکھاؤنا، جیہڑا بھرا آیا اس ویڈیو تے، تاں کچھ سوچ کے ای آیا۔ اپنا تھمبنیل تسیں ویکھیا، ٹھیک آ۔ ایداں دیاں غلطیاں نہ کرو، نہ کرو۔ بڑے گھر رلے آ۔ جیہڑے اسیں کئی وار دیکھدے آں نا وی ایہنے پھاہا لے لیا، ایہنے سپرے پی لئی، اوہناں دے پچھے کارن کچھ ہور ہوندے آ، کارن کچھ اوہناں دے پچھے نا ہور ہوندے آ، لیکن سانوں دسے کچھ ہور جاندے آ۔ بہت کارن ایداں دے ہوندے آ۔ بندہ نموشی نال ای مر جاندا کئی واری۔ تے سو بچیاں نوں بھیجنا، شادی کر کے دوناں نوں اکٹھیاں نوں بھیجو، ٹھیک آ جی۔ تے جاں فیر آپدا بندہ ہووے کوئی اوتھے سنبھالن والا۔ جیہڑے اسیں کلے بچیاں نوں بھیج دیندے آں نا، اوکھا۔ نہ سوچو تسیں، ایہہ نہ سوچو اوتھے اپنے پنجابی وی تاں رہندے ای آ، اوہ پنجابی رہندے آ اوتھے، ایداں آ، اوہ ہو جاؤگا، ایں ہو جاؤگا۔ بھائی، کوئی نہیں سنبھالدا۔ سب گلاں جے سنبھالنا ہوندا نا، تاں سانوں دوسرے دیش چ جان دی کی لوڑ پئی سی؟ کوئی نہیں سنبھالدا ایہہ سب گلاں۔ میں ویڈیو چالو کردا، گلاں سنو، آڈیو سنو، بائی ہوناں دیاں کی گلاں تے کی گلاں کردے آ۔ اور ایہہ سچ آ، ایہہ جھوٹھ نہ منیو کتے جھوٹھ ای بولی جاندے آ ایہہ، ٹھیک آ۔ ایہہ سچیاں حقیقت گلاں آ۔ آ جاؤ۔
ਦੇ ਵਿੱਚ ਪੰਜਾਬੀ ਕੁੜੀ ਦੇ ਨਾਲ ਰਾਤ ਗੁਜ਼ਾਰ ਸਕਦੇ ਹੋ। ਯੂਕੇ ਦੇ ਵਿੱਚ ਆਮ ਪੰਜਾਬੀ ਕੁੜੀਆਂ ਮਿਲ ਰਹੀਆਂ ਨੇ ਦੇਹ ਵਪਾਰ ਦੇ ਧੰਦੇ ਦੇ ਵਿੱਚ। ਭਾਈ ਕਨ੍ਹਈਆ ਏਅਰ ਇੰਟਰਨੈਸ਼ਨਲ ਜੀ ਬਹੁਤ ਸਾਰੀਆਂ ਕੁੜੀਆਂ ਯੂਕੇ ਦੇ ਵਿੱਚ ਰੈਸਕਿਊ ਕੀਤੀਆਂ ਨੇ, ਜਿਹੜੀਆਂ ਕਿ ਦੇਹ ਵਪਾਰ ਦਾ ਧੰਦਾ ਕਰਦੀਆਂ ਸੀ ਜਾਂ ਉਹਨਾਂ ਨੂੰ ਗੁਲਾਮ ਬਣਾਇਆ ਹੋਇਆ ਸੀਗਾ। ਘਰਾਂ ਦੇ ਵਿੱਚ ਕੁੜੀਆਂ ਦੀ ਕੁੱਟਮਾਰ ਕੀਤੀ ਜਾਂਦੀ ਸੀ, ਘਰ ਦੇ ਕੰਮ ਕਰਾਏ ਜਾਂਦੇ ਸੀ ਤੇ ਉਹਨਾਂ ਦਾ ਰੇਪ ਵੀ ਕੀਤਾ ਜਾਂਦਾ ਸੀ।
ਕੁੜੀ ਹੁਣ ਇੱਥੇ ਪਾਕਿਸਤਾਨੀਆਂ ਦੇ ਘਰੇ ਹੀ ਕੰਮ ਕਰਦੀ ਲੰਡਨ 'ਚ, ਉਹਨੂੰ ਦਬਾ ਕੇ ਰੱਖਿਆ ਸੀ, ਪੈਸੇ ਵੀ ਨਹੀਂ ਦਿੰਦੇ ਸੀਗੇ। ਉਹ ਪਤਾ ਨਹੀਂ ਵਿਚਾਰੀ ਕਿੰਨੇ ਮਹੀਨੇ ਉੱਥੇ ਰਹੀ ਤੇ ਉਹ ਫੋਨ ਆਇਆ ਤਾਂ ਉੱਥੋਂ ਕੁੜੀ ਅਸੀਂ ਛੁਡਵਾ ਕੇ ਲਿਆਂਦੀ ਉਹ ਲੰਡਨ ਦੇ ਵਿੱਚੋਂ, ਠੀਕ ਆ। ਨਾ ਉਹਨੂੰ ਬਾਹਰ ਨਹੀਂ ਜਾਣ ਦਿੰਦੇ ਸੀ ਤੇ ਨਾ ਉਹਨੂੰ ਉਹ ਕਿਤੇ ਪਾਸੇ ਜਾਣ ਹੀ, ਤੇ ਅੰਦਰ ਹੀ ਰੱਖੀ ਸੀ ਕੁੜੀ ਉਹ, ਠੀਕ ਆ। ਤੇ
ਇੱਕ ਮੈਂ ਇੱਥੇ ਰੋਕਣਾ ਚਾਹਵਾਂਗਾ, ਬਹੁਤ ਸਾਰੇ ਵੀਰ ਕਮੈਂਟ ਕਰਨਗੇ ਵੀ ਇਹ ਕੰਮ ਤਾਂ ਪੁਲਿਸ ਦਾ ਹੈ, ਤੁਸੀਂ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ ਵੀ ਲੜਕੀ ਲੰਡਨ ਦੇ ਇੱਕ ਘਰ ਦੇ ਵਿੱਚ ਬੰਦੀ ਬਣਾਈ ਹੋਈ ਹੈ, ਉੱਥੇ ਕੰਮ ਕਰਵਾਇਆ ਜਾ ਰਿਹਾ ਜ਼ਬਰਦਸਤੀ।
ਵੀਰ ਜੀ, ਪੁਲਿਸ ਨੂੰ ਕਿੱਥੇ ਫੋਨ ਕਰਦੀ? ਕੁੜੀ ਦੇ ਕੋਲ ਤਾਂ ਪੇਪਰ ਵੀ ਹੈ ਨਹੀਂ ਗੇ। ਕੁੜੀਆਂ ਡਰਦੀਆਂ ਹੈ ਨਾ ਇੱਥੇ, ਕਿੱਦਾਂ ਫੋਨ ਕਰੂੰਗੀਆਂ? ਅਗਲੀਆਂ ਡਰ ਜਾਂਦੀਆਂ ਕਿ ਸਾਨੂੰ ਜੇ ਪੁਲਿਸ ਨੂੰ ਫੋਨ ਕੀਤਾ, ਸਾਡਾ ਪੇਪਰ ਵਰਕ ਚੈੱਕ ਹੋਊਗਾ। ਸਾਡੇ ਕੋਲ ਪੇਪਰ ਵਰਕ ਹੁੰਦਾ ਨਹੀਂ ਕੁੜੀਆਂ ਕੋਲ। ਜਦੋਂ ਕੁੜੀਆਂ ਦੇ ਕੋਲ ਪੇਪਰ ਵਰਕ ਮੁੱਕ ਗਿਆ, ਕੁੜੀਆਂ ਆਪੇ ਦੱਸ ਦਿੰਦੀਆਂ ਕਿ ਸਾਡੇ ਕੋਲ ਪੇਪਰ ਵਰਕ ਹੈ ਨਹੀਂ। ਉਹ ਫਿਰ ਫਾਇਦਾ ਉਠਾਉਂਦੇ ਵੀਰ ਜੀ ਏਦਾਂ।
ਓਕੇ, ਫਿਰ ਤੁਸੀਂ ਸੋਚਦੇ ਕੁੜੀ ਡਿਪੋਰਟ ਨਾ ਹੋ ਜਾਵੇ ਵੀ ਇੰਨੇ ਪੈਸੇ ਲਾ ਕੇ ਆਈ, ਵੀ ਉਹਨੂੰ ਇਦਾਂ ਹੀ ਰੈਸਕਿਊ
ਆਈ ਆ। ਹਾਂ, ਹੁਣ ਇੱਥੇ ਆਪਣੀ ਇੱਕ ਕੁੜੀ ਸੀ ਵਿਚਾਰੀ, ਬਾਹਰ ਸੌਂਦੀ ਸੀ ਨਾ। ਚਲੋ ਅਸੀਂ ਉਹਦੀ ਹੈਲਪ ਕੀਤੀ, ਭੈਣ ਦੀ ਅਸੀਂ ਹੈਲਪ ਕਰਕੇ ਕਿਸੇ ਦੇ ਘਰ 'ਚ ਕੰਮ ਤੇ ਲਵਾਤੀ ਉਹ। ਹੁਣ ਬੜੀ ਵਧੀਆ, ਉਹਨੂੰ ਪੈਸੇ ਵੀ ਮਿਲਦੇ, ਰੈਂਟ ਪਾਣੀ ਵੀ ਨਹੀਂ ਦੇਣਾ ਪੈਂਦਾ, ਵੀ ਵਧੀਆ ਜਿੰਨੀ ਕੁ ਹੈਲਪ ਹੁੰਦੀ ਆ ਆਪਾਂ ਵੀਰ ਜੀ ਕਰੀਦੀ ਆ, ਹਨਾ। ਹੁਣ ਲੂਟਨ ਦੇ ਵਿੱਚ ਕੁੜੀ ਕਾਫੀ ਸ਼ਾਪ ਤੇ ਕੰਮ ਕਰਦੀ ਸੀ ਇੱਕ, ਹਨਾ, ਆਹ ਪਿਛਲੇ ਸਾਲ ਦੀ ਗੱਲ ਆ। ਤਾਂ ਉਹ ਕੁੜੀ ਨੂੰ ਕਾਫੀ ਸ਼ਾਪ ਤੇ ਕੰਮ ਕਰਦੀ, ਉਹਦਾ ਘਰ ਵਾਲਾ ਹੋਰ ਪਾਸੇ ਸੀ, ਉਹਦੀਆਂ ਕੁੜੀਆਂ ਦੋ ਜੌੜੀਆਂ ਸੀਗੀਆਂ। ਤਾਂ ਉਹ ਕੁੜੀ ਦੇ ਨਾਲ ਇੱਕ ਉਹ ਜਿਹੜੇ ਹੋਰ ਕਮਿਊਨਿਟੀ ਦੇ ਬੰਦੇ ਪਾਕਿਸਤਾਨੀ, ਇੱਕ ਬੰਦਾ ਉਹਦੀ ਵੀਡੀਓ ਬਣਾ ਰਿਹਾ ਤਾਂ ਦੂਜਾ ਉਹਦਾ ਬੰਦੇ ਦਾ ਰੇਪ ਕਰ ਰਿਹਾ। ਤੇ ਕੁੜੀ ਨੂੰ ਮੁੜ ਕੇ ਡਰਾ ਧਮਕਾ ਕੇ ਤੇ ਉਹ ਕੁੜੀ ਨੂੰ ਕੋਰਟ 'ਚ ਲੈ ਗਏ ਵੀ ਜੇ ਤੂੰ ਆਪਣੇ ਘਰ ਵਾਲੇ ਨੂੰ ਡਿਵੋਰਸ ਨਾ ਦਿੱਤਾ ਤੇ ਅਸੀਂ ਤੇਰੀਆਂ ਵੀਡੀਓ ਵਾਇਰਲ ਕਰਾਂਗੇ। ਕੁੜੀ ਡਰ ਗਈ, ਨਾ ਆਪਣੇ ਘਰ ਵਾਲੇ ਨੂੰ ਦੱਸਣ ਜੋਗੀ ਨਾ ਹੋਰ। ਤਾਂ ਕੁੜੀ ਨੂੰ ਉਹਨਾਂ ਨੇ ਡਰਾ ਧਮਕਾ ਕੇ ਤੇ ਉਹਨੇ ਕਿਹਾ ਵੀ ਆਪਣਾ ਘਰ ਵਾਲਾ ਛੱਡ ਤੇ ਸਾਡੇ ਨਾਲ ਰਹਿ। ਤਾਂ ਉੱਥੋਂ ਕੋਰਟ ਤੋਂ ਚਿੱਠੀ ਪਵਾਤੀ ਵੀਰ ਜੀ ਮੁੰਡੇ ਨੂੰ, ਤੇ ਮੁੰਡਾ ਘਰੋਂ ਉਹਨਾਂ ਨੇ ਕੱਢ ਦਿੱਤਾ ਬਾਹਰ, ਠੀਕ ਆ। ਤੇ ਉਹ 6-7 ਵੀਕਾਂ ਬਾਅਦ ਮੁੰਡਾ ਇੰਨਾ ਕੁ ਡਿਪਰੈਸ਼ਨ ਦੇ ਵਿੱਚ ਚਲ ਗਿਆ ਨਾ ਉਹ, ਤੇ ਮੁੰਡਾ ਵਿਚਾਰਾ ਨਾ ਜ਼ਹਿਰ ਖਾ ਕੇ ਮਰ ਗਿਆ ਵੀਰ ਜੀ।
ਓਏ ਹੋਏ।
ਏਦਾਂ ਦੇ ਵੀਰ ਜੀ ਇੱਥੇ ਹਾਲਾਤ ਹੋ ਰਹੇ ਆ, ਕਿਉਂਕਿ ਜੇ ਕੁੜੀਆਂ ਇਹਨਾਂ ਦੇ ਰੈਸਟੋਰੈਂਟਾਂ 'ਚ, ਸ਼ਾਪਾਂ 'ਚ ਵੀ ਕੰਮ ਕਰਦੀਆਂ ਨਾ, ਤਾਂ ਸੇਫ ਨਹੀਂ ਹੈਗੀਆਂ ਉਹ, ਕਿਉਂਕਿ ਪੇਪਰ ਹੈ ਨਹੀਂ ਗੇ। ਕਈ ਕੁੜੀਆਂ ਤਾਂ ਦੱਸਦੀਆਂ ਸਾਡੇ ਤੋਂ ਪੇਪਰ ਹੈ ਨਹੀਂ ਗੇ ਕਿ ਸਾਡੇ ਭਾਜੀ ਉਹ ਏਦਾਂ ਪਿੱਛੇ ਪੁੱਠੇ ਸਿੱਧੇ ਹੱਥ ਮਾਰਦੇ ਆ, ਸਾਨੂੰ ਸ਼ਰਮ ਵੀ ਆਉਂਦੀ ਆ ਕਿ ਸਾਡੀ ਮਜਬੂਰੀ ਵੀ ਬਣੀ ਵੀ ਅਸੀਂ ਕਰੀਏ ਕੀ, ਕਿੱਥੇ ਜਾਈਏ।
ਹੈ ਨਾ? ਸੋ ਵੀਰ ਜੀ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਦੇ ਸਾਹਮਣੇ, ਪੰਜਾਬੀਆਂ ਦੇ, ਜਿੰਨੇ ਵੀ ਆਪਣੇ ਪੰਜਾਬੀ ਵੀਰ ਭੈਣ ਜਾਂ ਇਹ ਵੀਡੀਓ ਦੇਖੋਗੇ, ਨਾ ਭੇਜੋ ਕੁੜੀਆਂ ਆਪਣੀਆਂ, ਹਨਾ। ਜਿਹੜਾ ਆਪਣੀ ਜਿਹੜੀ ਤੁਹਾਡੀ ਜ਼ਮੀਰ ਆਪਣੀ ਨਾ ਮਾਰੋ, ਹਨਾ, ਠੀਕ ਆ। ਨਾ ਕੱਲੀਆਂ ਕੁੜੀਆਂ ਭੇਜੋ, ਭੇਜਣੀਆਂ ਤਾਂ ਵਿਆਹ ਕਰਾ ਕੇ ਜ਼ਰੂਰ ਭੇਜੋ ਇੱਥੇ। ਇੱਥੇ ਰੈਂਟ ਨਹੀਂ ਦੇ ਹੁੰਦਾ ਕਿਸੇ ਕੋਲ, ਖਾਣ ਨੂੰ ਤਾਂ ਤੁਸੀਂ ਛੱਡੋ, 500-500 ਪਾਉਂਡ ਰੈਂਟ ਹੈ, ਉਹ ਕਿੱਥੋਂ ਭਰਨਗੀਆਂ? ਫਿਰ ਕੁੜੀਆਂ ਨੂੰ ਇੱਥੇ ਇੱਕ ਕੁੜੀ ਆਪਣੇ ਜਿਸਮ ਫਰੋਸ਼ ਦਾ ਧੰਦਾ ਕਰਦੀ ਆ, ਉਹ ਫਿਰ ਹੋਰ ਨਾਲ ਚਾਰ ਪੰਜ ਹੋਰ ਜੋੜਦੀ ਆ, ਉਹ ਵੀ ਮੇਰੇ ਕੋਲ ਪ੍ਰੂਫ ਪਿਆ ਇੱਥੇ। ਅਗਲੀਆਂ ਵੀਰ ਜੀ ਦਾ ਲਿਸਟ ਬਣਾ ਕੇ ਦੱਸਦੀਆਂ ਕਿ ਸਾਡੇ ਕੋਲ ਇੰਨੇ, ਆਹ ਸਾਡੇ ਕੋਲ ਏਦਾਂ ਦਾ ਹੈਗਾ, ਤੁਸੀਂ ਇੰਨੇ ਪੈਸੇ ਇੰਨੇ ਦਓਗੇ ਤਾਂ ਏਦਾਂ ਦੇ ਕੰਮ ਹੋਣੇ। ਸ਼ਰਮ ਆਉਂਦੀ ਸਾਨੂੰ ਖੁਦ ਕਿ ਸਾਡੀਆਂ ਜਿਹੜੀਆਂ ਕੁੜੀਆਂ ਪੰਜਾਬ ਦੀਆਂ ਇੱਥੇ ਆਹ ਕੰਮਾਂ 'ਚ ਪੈ ਗਈਆਂ ਆ ਕੇ।
ਕਹਿਣ ਦਾ ਮਤਲਬ ਕਿ ਇੱਕ ਕੁੜੀ ਦੂਜੀਆਂ ਕੁੜੀਆਂ ਦੀਆਂ ਲਿਸਟਾਂ ਬਣਾ ਲੈਂਦੀ ਹੈ ਤੇ ਉਹਨਾਂ ਦੀਆਂ ਫੋਟੋਆਂ ਦਿਖਾ ਕੇ ਕਹਿੰਦੀ ਹੈ ਕਿ ਵੀ ਆਹ ਕੁੜੀ ਦਾ ਇੰਨਾ ਰੇਟ ਹੈ, ਜੇ ਆਹ ਕੁੜੀ ਚਾਹੀਦੀ ਹੈ ਤੇ ਇੰਜ ਹੀ?
ਇਹੀ ਹੈ ਜੀ, ਮੇਰੇ ਕੋਲ ਪ੍ਰੂਫ ਪਿਆ, ਮੈਂ ਪ੍ਰੂਫ ਦੇਣ ਨੂੰ ਤਿਆਰ ਆ। ਉਹਨਾਂ ਨੇ ਮੈਨੂੰ ਪੋਸਟ ਕੋਡ ਵੀ ਭੇਜਿਆ ਵੀਰ ਜੀ। ਫਿਰ ਉਹਨਾਂ ਨੇ ਇੱਕ ਮੈਨੂੰ ਇਹ ਵੀ ਪਤਾ ਲੱਗਾ ਕਿ ਇਹ ਮੁੰਡੇ ਨੇ ਦੱਸਿਆ, ਕਹਿੰਦਾ ਭਾਜੀ ਇਹ ਇੱਥੇ ਕਾਲਾ ਸਿਕਿਉਰਿਟੀ ਗਾਰਡ ਲਾਇਆ ਕਿ ਕੋਈ ਪੰਜਾਬੀ ਆ ਕੇ ਇਹਨਾਂ ਨੂੰ ਕੁਛ ਕਹਵੇ ਨਾ। ਜੇ ਕਹਿੰਦਾ ਤਾਂ ਮੂਹਰੇ ਕਾਲੇ ਸਿਕਿਉਰਿਟੀ ਲਾਏ, ਅੰਦਰ ਨਹੀਂ ਵੜਨ ਦਿੰਦੇ। ਹੋਰ ਦੱਸੋ ਵੀਰ ਜੀ, ਇਹ ਕੰਮ ਚੱਲਦਾ ਹੈਗਾ ਆ ਸੰਡੇ ਤੋਂ ਸੰਡੇ, ਯਾਨੀ ਕਿ ਪੂਰੀ ਫੁੱਲ ਵੀਕ ਕੰਮ ਚੱਲਦਾ ਹੈ ਪੂਰਾ। ਆਹ ਇੰਨਾ ਕੁ ਬੁਰਾ ਹਾਲ ਹੋਇਆ ਵੀਰ ਜੀ, ਪੁੱਛੋ ਨਾ ਇੱਥੇ, ਹੈ ਨਾ, ਕਿਉਂਕਿ ਕੁੜੀਆਂ ਦੇ ਨਾਲ ਜੋ ਕੁੜੀ ਦੀ ਮਜਬੂਰੀ ਦੇ ਵਿੱਚ ਆਪਣਾ ਜਿਹੜਾ ਆਹ ਆਪਣੇ ਧੰਦਾ ਵੀ ਜਿਹੜਾ ਜਿਸਮ ਦਾ ਧੰਦਾ ਉਹ ਸ਼ੁਰੂ ਕਰਨ ਲੱਗ ਪੈਂਦੀ ਹੈ। ਪਿੱਛੇ ਮਾਪਿਆਂ ਨੂੰ ਨਹੀਂ ਪਤਾ ਕਿ ਸਾਡੀ ਕੁੜੀ ਕਰਦੀ ਕੀ ਆ। ਇੱਕ ਹੋਰ ਪ੍ਰੂਫ ਸੀ ਸਾਡੇ ਤੋਂ, ਮੈਂ ਕੁੜੀ ਦਾ ਨਾਂ ਨਹੀਂ ਲੈਣਾ। ਉਹ ਕੁੜੀ ਇੱਥੇ ਵੀਕ ਦਾ 500 ਪਾਉਂਡ ਕੇ 1200 ਪਾਉਂਡ ਮੁੰਡਿਆਂ ਤੋਂ ਲੈਂਦੀ ਸੀ ਉਹ, ਠੀਕ ਆ। ਉਹ ਜਿਸਮ ਦਾ ਧੰਦਾ ਕਰਦੀ ਸੀਗੀ। ਚਲੋ ਅਸੀਂ ਉਹਦੇ ਮਾਪਿਆਂ ਦੇ ਨਾਲ ਗੱਲ ਵੀ ਕੀਤੀ, ਉਹਨਾਂ ਨੇ ਜਦੋਂ ਪਤਾ ਲੱਗਾ ਕਿ ਸਾਡੀ ਕੁੜੀ ਆਹ ਕੰਮ ਕਰਦੀ, ਉਹਨਾਂ ਨੇ ਉਸ 2 ਵੀਕਾਂ ਦੇ ਵਿੱਚ ਵਿੱਚ ਉਹ ਕੁੜੀ ਇੰਡੀਆ ਭੇਜ ਦਿੱਤੀ। ਉਹ ਮੈਂ ਨਾਂ ਨਹੀਂ ਲੈਣਾ, ਨਾ ਪਿੰਡ ਦਾ ਨਾਂ ਲੈਣਾ, ਉਹ ਵੀ ਮੇਰੇ ਕੋਲ ਪ੍ਰੂਫ ਇੱਥੇ ਪਿਆ ਸਾਰਾ ਕੁਛ, ਉਹ ਕੁੜੀ ਦਾ ਵੀ ਪਿਆ, ਉਹਨਾਂ ਦੇ ਸਾਰਾ ਕੁਛ ਨੰਬਰ ਜੋ ਵੀ ਆ, ਜੇ ਕੋਈ ਵੀਰ ਨੂੰ ਚਾਹੀਦਾ ਤਾਂ ਮੇਰੇ ਨਾਲ ਗੱਲ ਕਰ ਸਕਦਾ, ਹਨਾ। ਤੇ ਬਾਕੀ ਵੀਰ ਜੀ ਗੱਲ ਇਹ ਆ ਕਿ ਵਿਆਹ ਕਰਾ ਕੇ ਭੇਜੋਗੇ ਤਾਂ ਬਹੁਤ ਵਧੀਆ ਗੱਲ ਹੈ। ਜੇ ਤੁਸੀਂ ਕੁੜੀ ਇਕੱਲੀ ਭੇਜਦੇ ਆ ਤਾਂ ਉਹਦਾ ਪਹਿਲੀ ਤੇ ਗੱਲ ਇਨਕੁਆਇਰੀ ਇਹ ਵੀ ਕਰੋ ਕਿ ਸਾਡੀ ਕੁੜੀ ਕਰਦੀ ਕੀ ਹੈ ਉੱਥੇ ਬਾਹਰ, ਠੀਕ ਆ। ਕਿਉਂਕਿ ਇੱਥੇ ਹੋਰ ਕਮਿਊਨਿਟੀ ਦੇ ਨਾਲ ਵਿਆਹ ਕਰਾ ਲੈਂਦੀਆਂ, ਨਾ ਉਹ ਗੁਰਦੁਆਰਿਆਂ 'ਚ ਕਰਾਉਂਦੀਆਂ ਤਾਂ ਨਾ ਉਹ ਉੱਥੇ ਰਹੀ ਜਾਂਦੀਆਂ ਉਹ।
ਅੱਛਾ ਜੀ, ਇੱਥੇ ਮੈਂ ਨਾ ਇੱਕ ਗੱਲ ਕਰੂੰਗਾ, ਉਹ ਚਲਾਨੇ ਆਪਾਂ। ਇੱਥੇ ਮੈਂ ਇੱਕ ਗੱਲ ਕਹੂੰਗਾ ਕਿ ਨਾ ਕਈ ਪਤਾ ਕੀ ਕਹਿਣਗੇ, ਨਹੀਂ ਸਾਡੇ ਬੱਚੇ ਏਦਾਂ ਦੇ ਹੈ ਨਹੀਂ ਗੇ। ਉਹ ਸਾਡੇ ਬੱਚੇ ਏਦਾਂ ਦੇ ਹੈ ਤਾਂ ਨਹੀਂ ਗੇ, ਅਗਲੇ ਕਰ ਦਿੰਦੇ ਆ ਭਾਈ, ਅਗਲੇ ਕਰ ਦਿੰਦੇ ਆ। ਔਰ ਜਦੋਂ ਮਜਬੂਰੀ ਹੋ ਜਾਂਦੀ ਹੈ ਤਾਂ ਫਿਰ ਹੋ ਜਾਂਦੇ ਆ, ਫਿਰ ਹੋਣਾ ਪੈਂਦਾ ਬੱਚਿਆਂ ਨੂੰ ਭਾਈ। ਸਿੱਧੀ ਜਿਹੀ ਗੱਲ ਆ ਮੇਰੇ ਕੋਲ।
ਪਿੱਛੇ ਮਾਪਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੀ ਕੁੜੀ ਦੇ ਬਾਹਰ ਨਿਆਣੇ ਵੀ ਆ।
ਰੇਂਜ ਰੋਵਰ ਵਾਲੀ ਸਟੋਰੀ ਇਦਾਂ ਆ ਕਿ ਉਹ ਜਿਹੜਾ ਬੰਦਾ ਹੈਗਾ ਪਾਕਿਸਤਾਨੀ, ਉਹਨੇ ਕੁੜੀ ਦੇ ਨਾਲ ਪਹਿਲਾਂ ਵਿਆਹ ਕਰਾ ਲਿਆ। ਉਹ ਕੁੜੀ ਦੇ ਨਾਲ ਦੋ ਨਿਆਣੇ ਵੀ ਸੀਗੇ ਉਹਦੇ। ਹੁਣ ਉਹ ਕੁੜੀ ਦੀ ਉਮਰ ਹੋ ਚੁੱਕੀ ਹੈ 45 ਦੀ, ਹੈ ਨਾ। ਮੈਂ ਉਹਦਾ ਨਾਮ ਨਹੀਂ ਲੈਣਾ ਇੱਥੇ, ਕਿਉਂਕਿ ਉਹਦਾ ਫੋਨ ਮੈਨੂੰ ਆਇਆ ਤਾਂ ਉਹਨੇ ਇਹ ਰੋ ਕੇ ਸਟੋਰੀ ਦੱਸੀ ਵੀ ਕਹਿੰਦੀ ਵੀ ਮੈਨੂੰ ਇਸ ਬੰਦੇ ਨੇ ਹੁਣ ਮੈਨੂੰ ਛੱਡ ਦਿੱਤਾ, ਮੈਨੂੰ ਏਦਾਂ ਹੀ ਫਸਾਇਆ ਸੀ, ਗੱਡੀਆਂ ਰੈਂਟਾਂ ਤੇ ਲੈ ਲੈਂਦੇ, ਲੈ ਕੇ ਦੇ ਦਿੰਦੇ ਵੀ ਸਾਡੇ ਕੋਲ ਖੁੱਲ੍ਹਾ ਪੈਸਾ। ਕਹਿੰਦੀ ਸਾਡੇ ਵਰਗੀਆਂ ਕੁੜੀਆਂ ਇਹਨਾਂ ਦੇ ਲਾਲਚ ਵਿੱਚ ਆ ਜਾਂਦੀਆਂ, ਫਸ ਜਾਂਦੀਆਂ। ਕਹਿੰਦੀ ਹੁਣ ਮੇਰੀ ਉਮਰ ਹੋ ਗਈ 45-46 ਸਾਲ ਦੀ, ਮੇਰੇ ਕੋਲ ਦੋ ਨਿਆਣੇ ਆ। ਤੇ ਇਹਨੇ ਹੁਣ ਕੀ ਕੀਤਾ, ਇਸ ਬੰਦੇ ਨੇ ਕੁੜੀ ਇੱਕ ਹੋਰ ਪੰਜਾਬੀ ਪੱਟੀ, ਉਹਨੂੰ ਰੇਂਜ ਰੋਵਰ ਪਤਾ ਨਹੀਂ ਕਢਾ ਕੇ ਦਿੱਤੀ ਜਾਂ ਰੈਂਟ ਤੇ ਲੈ ਕੇ ਦੇ ਦਿੱਤੀ। ਠੀਕ ਆ। ਕਹਿੰਦੀ ਹੁਣ ਇਹ ਨਹੀਂ ਪਤਾ ਉਹਦੀ ਕਿਸ਼ਤਾਂ ਤੇ ਜਾਂ ਕਿੱਦਾਂ ਆ। ਇਹਨੇ ਜਦੋਂ ਕੁੜੀ ਯੂਜ਼ ਕਰ ਲਈ, ਮੁੜ ਕੇ ਉਹਨੇ ਛੱਡ ਦੇਣੀ ਆ, ਛੱਡ ਕੇ ਫਿਰ ਗੱਡੀ ਜਾਂ ਤਾਂ ਉਹ ਜਿੱਥੋਂ ਲਿਆਂਦੀ ਉਹਨਾਂ ਨੂੰ ਦੇਣ ਦੇ, ਕਿਉਂਕਿ ਰੈਂਟ ਤੇ ਤਾਂ ਗੱਡੀਆਂ ਲਿਆਉਂਦੇ ਇਹ ਕੁੜੀਆਂ ਨੂੰ ਫਸਾਉਣ ਲਈ, ਹੈ ਨਾ। ਸੋ ਉਹ ਹੁਣ ਕੁੜੀ ਦਾ ਡਿਵੋਰਸ ਹੋ ਗਿਆ, ਉਹਨੂੰ ਕਹਿੰਦਾ ਵੀ ਤੂੰ ਏਦਾਂ ਕਰ, ਘਰ ਵੇਚ ਦੇ, ਅੱਧੇ ਪੈਸੇ ਤੇਰੇ ਤੇ ਅੱਧੇ ਮੇਰੇ। ਉਹ ਕਹਿੰਦੀ ਵੀ ਮੈਂ ਹੁਣ ਮੇਰੇ ਕੋਲ ਨਿਆਣੇ ਆ, ਵੀ ਮੈਨੂੰ ਹੁਣ ਘਰ ਦੇ ਦੇ। ਉਹਨੇ ਘਰ ਵੇਚ ਕੇ ਤਾਂ ਕੁੜੀ ਉਹ ਘਰੋਂ ਕੱਢ ਦਿੱਤੀ। ਠੀਕ ਆ। ਹੁਣ ਜਿਹੜੀ ਦੂਜੀ ਕੁੜੀ ਆ, ਉਹ ਚਾਬੀ ਘੁਮਾਉਂਦੀ ਫਿਰਦੀ ਵੀ ਮੇਰੇ ਕੋਲ ਰੇਂਜ ਰੋਵਰ ਮਹਿੰਗੀ ਆ, ਮੈਂ ਏਦਾਂ ਕਰਦੀ, ਓਦਾਂ ਕਰਦੀ, ਪਰ ਪਤਾ ਉਹਨੂੰ ਵੀ ਹੈ ਨਹੀਂਗਾ ਕਿ ਇਸ ਬੰਦੇ ਨੇ ਵੀ ਮੈਨੂੰ ਯੂਜ਼ ਕਰਕੇ ਛੱਡਣਾ। ਮੈਂ ਉਹਦਾ ਪਾਕਿਸਤਾਨੀ ਦਾ ਨਾਮ ਨਹੀਂ ਲੈਣਾ ਵੀਰ ਜੀ, ਠੀਕ ਆ, ਕਿਉਂਕਿ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀਆਂ ਕੁੜੀਆਂ ਨਾ ਵੀ ਏਦਾਂ ਸੋਚਦੀਆਂ ਕਿ ਅਸੀਂ ਜ਼ਿੰਦਗੀ ਆਰਾਮ ਆਪਣੇ ਵੀ ਇਹਨਾਂ ਦੇ ਪੈਸੇ ਦੇ ਸਿਰ ਤੇ ਕੱਟਦੇ ਜਾਂ ਇਹ ਸਾਨੂੰ ਬਹੁਤ ਕੁਝ ਦਿੰਦੇ ਆ, ਪਰ ਇਹ ਬਹੁਤ ਝੂਠ ਹੈ ਇਹ, ਕਿਉਂਕਿ ਉਹ ਤੁਹਾਨੂੰ ਸਿਰਫ ਯੂਜ਼ ਕਰਨ ਲਈ ਕਰ ਰਹੇ ਆ, ਪੈਸਾ ਦਿਖਾਲਦੇ ਆ ਉਹ, ਠੀਕ ਆ, ਤੁਸੀਂ ਪਿੱਛੇ ਲੱਗ ਜਾਂਦੇ ਆ, ਮੁੜ ਕੇ ਫਿਰ ਤੁਹਾਡੀ ਉਹ ਜ਼ਿੰਦਗੀ ਖਰਾਬ ਕਰ ਦਿੰਦੇ ਜਾਂ ਫਿਰ ਤੁਹਾਨੂੰ ਗਾਂਹ ਵੇਚਦੇ ਵੀ ਆ। ਇਹ ਵੀ ਪ੍ਰੂਫ ਸਾਡੇ ਕੋਲ ਪਏ ਆ ਇੱਥੇ, ਠੀਕ ਆ। ਮੇਰੀ ਇਹੀ ਹੱਥ ਜੋੜ ਕੇ ਆ, ਜਿੰਨੀਆਂ ਕੁ ਭੈਣਾਂ ਇਹ ਸੁਣਦੀਆਂ ਵੀਡੀਓ ਜਾਂ ਪਿੱਛੇ ਪੰਜਾਬੀ ਆ, ਵੀਰ ਥੋੜ੍ਹਾ ਬਹੁਤਾ ਸੋਚੋ ਯਾਰ, ਸਮਝਾਓ ਆਪਣੇ ਬੱਚਿਆਂ ਨੂੰ ਸਮਝਾਓ, ਨਾਲੇ ਦੇਖੋ ਸਾਡੀ ਕੁੜੀ ਬਾਹਰ ਕੰਮ ਕੀ ਕਰਦੀ ਆ, ਉਹਦੀ ਇਨਕੁਆਇਰੀ ਕਰੋ, ਕਿਉਂਕਿ ਉਹਨੇ ਤੁਹਾਡੇ ਤੋਂ ਬਿਨਾਂ ਪੁੱਛੇ ਤੋਂ ਵਿਆਹ ਵੀ ਕਰਾ ਸਕਦੀ ਕਿਸੇ ਦੇ ਨਾਲ, ਕਿਉਂਕਿ ਇੱਥੇ ਬਹੁਤ ਕੁਝ ਹੋ ਰਿਹਾ, ਪਤਾ ਬਾਅਦ ਚ ਲੱਗਦਾ ਮਾਪਿਆਂ ਨੂੰ ਕਿ ਸਾਡੀ ਕੁੜੀ ਦੇ ਤਾਂ ਨਿਆਣੇ ਉੱਥੇ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ। ਏਦਾਂ ਵੀ ਹੋ ਰਹੀ ਇੱਥੇ, ਇੱਥੇ ਹੋਈ ਵੀ ਹੈ ਵੀਰ ਜੀ ਏਦਾਂ। ਜਦੋਂ ਮਾਪਿਆਂ ਨੂੰ ਪਿੱਛੇ ਫੋਨ ਕਰਦੇ, ਉਹ ਕਹਿੰਦੇ ਕਿ ਸਾਡੀ ਕੁੜੀ ਤਾਂ ਆਹ ਦੱਸਦੀ ਆ। ਇੱਥੇ ਜਦੋਂ ਫਿਰ ਅਸੀਂ ਦੱਸੀ ਦੀ ਆ ਵੀ ਇਹ ਆਹ ਕੰਮ ਇੱਥੇ ਏਦਾਂ ਕਰਦੀ ਆ, ਫਿਰ ਉਹ ਕਹਿੰਦੇ ਆ ਵੀ ਸਾਨੂੰ ਤਾਂ ਦੱਸਿਆ ਹੀ ਨਹੀਂ, ਹੈ ਨਾ। ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਆਪਣੇ ਪੰਜਾਬ 'ਚ ਵੀ ਉਹਨਾਂ ਨੂੰ ਇਨਕੁਆਇਰੀ ਵੀ ਕਰਨੀ ਚਾਹੀਦੀ ਕਿ ਸਾਡੀ ਕੁੜੀ ਬਾਹਰ ਕੰਮ ਕੀ ਕਰਦੀ ਤੇ ਕਿੱਥੇ ਰਹਿੰਦੀ।
ਠੀਕ ਹੈ ਜੀ। ਤੇ ਕੁੜੀਆਂ ਨਸ਼ੇ ਤੇ ਵੀ ਲਾਈਆਂ ਜਾਂਦੀਆਂ ਨੇ ਜਾਂ ਨਸ਼ੇ ਵੀ ਕਰਦੀਆਂ ਨੇ ਇੱਥੇ, ਉਹ ਤੁਸੀਂ ਕੋਈ ਏਦਾਂ ਦਾ?
ਮੈਂ ਕਿਹਾ ਵੀਰ ਜੀ, ਨਸ਼ੇ ਤੇ ਛੱਡੋ, ਕੁੜੀਆਂ ਨੂੰ ਨਸ਼ਾ ਵੀ ਦੇ ਕੇ ਰੇਪ ਵੀ ਹੋ ਰਿਹਾ ਇੱਥੇ, ਕੁੜੀਆਂ ਦੇ ਨਾਲ ਰੇਪ ਵੀ ਹੋ ਰਿਹਾ। ਹੁਣ ਇੱਥੇ ਇੱਕ ਗੁਰਦੁਆਰਾ, ਮੈਂ ਨਾਂ ਨਹੀਂ ਲੈਣਾ, ਲੂਟਨ ਦੇ ਵਿੱਚ, ਉੱਥੇ ਵੀ ਕੁੜੀ ਦਾ ਰੇਪ ਹੋਇਆ ਤਾਂ ਕੁੜੀ ਨੂੰ ਕਾਰ ਪਾਰਕ 'ਚ ਸੁੱਟ ਕੇ ਗਏ ਮੁਸਲਮਾਨ ਉੱਥੇ, ਤੇ ਆਪਣੇ ਬੰਦੇ ਪਾਰਕ 'ਚ ਦੇਖਦੇ ਰਹਿ ਗਏ, ਉਹਨਾਂ ਨੇ ਪੁੱਛਿਆ ਵੀ ਨਹੀਂ ਵੀ ਤੁਸੀਂ ਕੁੜੀ ਨੂੰ ਕਿੱਦਾਂ ਛੱਡ ਕੇ ਚੱਲੇ ਬਈ।
ਠੀਕ ਹੈ, ਕਿਉਂਕਿ ਵੀਰ ਜੀ ਇੱਥੇ ਕੁੜੀਆਂ ਜਿਹੜੀਆਂ, ਕੁੜੀਆਂ ਨੂੰ ਨਸ਼ੇ ਦੇ ਵਿੱਚ ਦੇ ਕੇ ਇਹ ਰੇਪ ਵੀ ਕਰਦੇ ਆ। ਪਰ ਕੁੜੀਆਂ ਨੂੰ ਇਹ ਝਾਂਸਾ ਦੇ ਕੇ ਲੈ ਕੇ ਜਾਂਦੇ ਆ ਕਿ ਅਸੀਂ ਤੁਹਾਨੂੰ ਇੰਨੇ ਪੈਸੇ ਦੇਵਾਂਗੇ ਜਾਂ ਤੁਸੀਂ ਇੱਦਾਂ ਕਰੋ, ਪਰ ਕੁੜੀਆਂ ਚੱਲ ਇਹਨਾਂ ਦੇ ਝਾਂਸੇ 'ਚ ਆ ਜਾਂਦੀਆਂ, ਫਸ ਜਾਂਦੀਆਂ ਪੈਸਾ ਦੇ ਕੇ। ਗੱਲ ਮੈਂ ਇੱਕ ਹੋਰ ਇਹ ਕਰਨਾ ਚਾਹੁੰਦਾ ਆ ਕਿ ਜਿੱਦਾਂ ਹੁਣ ਇੱਥੇ ਵੀਰ ਜੀ ਕੁੜੀ ਹੈ ਨਾ, ਇੱਕ ਸਲੋ ਦੇ ਵਿੱਚ ਕੰਮ ਕਰਦੀ ਸੀ, ਮੈਂ ਨਾਂ ਨਹੀਂ ਲੈਣਾ ਕੁੜੀ ਦਾ, ਫੋਨ ਆਇਆ ਉਹਦਾ।
ਹਾਂਜੀ।
ਤੇ ਉਹ ਕੁੜੀ ਨੂੰ ਉਹਨੇ ਕਿਹਾ, ਕਹਿੰਦੀ ਵੀ ਵੀਰ ਜੀ ਮੈਨੂੰ ਹਨਾ ਵੀ ਇਹ ਪਾਕਿਸਤਾਨੀ ਦੀ ਮੈਂ ਸ਼ਾਪ ਤੇ ਕੰਮ ਕਰਦੀ, ਉਹਦੀ ਉਮਰ ਸੀਗੀ ਮੇਰੇ ਖਿਆਲ 60 ਕੁ 62 ਸਾਲ ਦੀ, ਸ਼ਾਪ ਸੀ ਉਹਦੀ ਖੁੱਲ੍ਹੀ। ਉਹ ਕਹਿੰਦੀ ਮੈਨੂੰ ਕਹਿਣ ਲੱਗਾ ਕਿ ਤੂੰ ਹਨਾ ਮੈਨੂੰ ਜੱਫੀ ਪਾ ਕਿ ਸਾਡੀ ਅੱਜ ਈਦ ਆ। ਕਹਿੰਦੀ ਵੀ ਮੈਨੂੰ ਹਨਾ ਗੁੱਸਾ ਬੜਾ ਚੜ੍ਹਿਆ, ਕਹਿੰਦੀ ਵੀਰ ਮੈਂ ਹਨਾ ਉਹਦੇ ਜੁੱਤੀ ਮਾਰੀ, ਫਿਰ ਉਹਨੇ ਚਲੋ ਸਾਡੇ ਤੱਕ ਵੀ ਗੱਲ ਉੱਥੇ ਮੁੰਡਿਆਂ ਨੇ ਵੀ ਕੀਤਾ ਹੋਊਗਾ, ਫਿਰ ਉਹਦੀ ਮੈਂ ਜੱਫੀ ਚੰਗੀ ਤਰ੍ਹਾਂ ਪਵਾ ਕੇ ਫਿਰ ਸ਼ਾਪ ਬੰਦ ਕਰਕੇ ਦੌੜ ਗਿਆ। ਕੁੜੀ ਉਹ 22 ਸਾਲਾਂ ਦੀ, ਉਹ ਕਹਿੰਦੀ ਮੈਂ ਇਹ ਵੀ ਗੱਲ ਕਹੀ ਕਿ ਮੈਂ ਤੇਰੀ ਦੋਹਤੀਆਂ ਪੋਤੀਆਂ ਵਰਗੀ ਆ ਨਾ, ਵੀ ਤੂੰ ਏਦਾਂ ਦੀਆਂ ਗੱਲਾਂ ਕਾਹਤੋਂ ਕਰਦਾ? ਕਹਿੰਦਾ ਅੱਜ ਕੱਲ੍ਹ ਨਹੀਂ ਕੋਈ ਉਮਰ ਦੇਖਦਾ, ਮੂਹਰੇ ਏਦਾਂ ਕਹਿਣ ਲੱਗਾ ਉਹ ਮੁਸਲਮਾਨ। ਠੀਕ ਆ, ਕਿਉਂਕਿ ਵੀਰ ਜੀ ਏਦਾਂ ਦੇ ਹਾਲਾਤ ਹੋ ਚੁੱਕੇ ਆ ਕਿ ਜਿਹੜੀਆਂ ਕੁੜੀਆਂ ਸਹੀ ਆ ਨਾ, ਉਹ ਕੁੜੀਆਂ ਸਹੀ ਵੀ ਆ। ਜਿਹੜੀਆਂ ਕੁੜੀਆਂ ਨੂੰ ਏਦਾਂ, ਜਿਹੜੀਆਂ ਕੁੜੀਆਂ ਹੁਣ ਕੀ ਮਜਬੂਰੀ ਦੀ ਖਾਤਰ ਕਈਆਂ ਕੁੜੀਆਂ ਨੂੰ ਕਰਨਾ ਪੈਂਦਾ ਏਦਾਂ, ਪੇਪਰ ਹੈ ਨਹੀਂ ਹੱਥਾਂ ਦੇ ਵਿੱਚ, ਕਈਆਂ ਕੁੜੀਆਂ ਦੀ ਫੀਸ ਨਹੀਂ ਤਰੀ ਗਈ, ਮਜਬੂਰੀ 'ਚ ਬੈਠੀਆਂ। ਠੀਕ ਆ, ਕਿਉਂਕਿ ਹੁਣ ਕਈਆਂ ਕੁੜੀਆਂ ਦੀ ਇਹ ਫੀਸ ਤਾਰ ਦਿੰਦੇ ਤੇ ਕੁੜੀਆਂ ਕਹਿੰਦੀਆਂ ਚੰਗੇ ਹੀ ਬੜੇ ਆ। ਜਦੋਂ ਵੀਰ ਜੀ ਹੁਣ ਗਾਂਹ ਵੇਚਦੇ ਆ, ਹੁਣ ਇੱਕ ਕੁੜੀ ਦੇ ਨਾਲ ਹੈਪਨ ਹੋਇਆ, ਦਮਾਲਾ ਸਜਾ ਕੇ ਆਈ ਸੀਗੀ, ਮੈਂ ਨਾਂ ਨਹੀਂ ਲੈਣਾ ਗਾ। ਉਹਦੇ ਨਾਲ ਇੱਕ ਉਹਦੇ ਭਰਾ ਨੇ ਪਹਿਲਾਂ ਉਹ ਕੁੜੀ ਦੇ ਨਾਲ ਰੇਪ ਕੀਤਾ, ਫਿਰ ਉਹਨੇ ਆਪਣੇ ਭਰਾ ਨੂੰ ਦੂਜੇ ਨੂੰ ਦੇ ਦਿੱਤੀ ਕੁੜੀ। ਹੁਣ ਉਹ ਕੁੜੀ, ਉਹਨੇ ਆਪਣਾ ਧਰਮ ਵੀ ਬਦਲ ਲਿਆ, ਸਿਰਫ ਕਾਹਦੇ ਕਰਕੇ ਫਸ ਗਈ ਉਹ। ਹੁਣ ਦੋ ਨਿਆਣੇ ਲੈ ਕੇ ਬੈਠੀ ਹੈ, ਨਾ ਤਾਂ ਉਹਨੂੰ ਇਹ ਪਤਾ ਲੱਗਦਾ ਮੈਂ ਕਿੱਧਰ ਜਾਵਾਂ, ਕਿੱਦਾਂ ਨਾ ਜਾਵਾਂ। ਉਹਦੇ ਮਾਪਿਆਂ ਨੂੰ ਪਤਾ ਹੀ ਨਹੀਂ ਸੀਗਾ ਪਿੱਛੇ, ਕੁੜੀ ਅੰਮ੍ਰਿਤਸਰ ਦੀ ਆ, ਉਹਦੇ ਮਾਪਿਆਂ ਨੂੰ ਪਤਾ ਹੀ ਨਹੀਂ ਕਿ ਸਾਡੀ ਕੁੜੀ ਦੇ ਕੋਲ ਦੋ ਨਿਆਣੇ। ਠੀਕ ਹੈ। ਸੋ ਵੀਰ ਜੀ ਮੇਰੀ ਹੈ ਨਾ ਹੱਥ ਜੋੜ ਕੇ ਸਾਰਿਆਂ ਦੇ ਮੂਹਰੇ ਮਿੰਨਤ ਆ ਜਾਂ ਮੇਰੀ ਬੇਨਤੀ ਆ ਕਿ ਕੁੜੀਆਂ ਨੂੰ ਇੱਥੇ ਨਾ ਭੇਜੋ। ਕੁੜੀਆਂ ਦੇ ਬਹੁਤ ਬੁਰੇ ਹਾਲਾਤ ਕਰ ਦਿੱਤੇ ਇਹਨਾਂ ਲੋਕਾਂ ਨੇ। ਇੰਨੀ ਕੁ ਮਜਬੂਰੀ ਦਾ ਉਹਨਾਂ ਦਾ ਫਾਇਦਾ ਉਠਾ ਰਹੇ ਆ ਕਿ ਕੁੜੀਆਂ ਡਰਦੀਆਂ ਵੀ ਦੱਸਦੀਆਂ ਵੀ ਨਹੀਂ ਗੀਆਂ। ਹੁਣ ਕੁੜੀ ਇੱਕ ਹੋਰ ਕੰਮ ਕਰਦੀ ਸੀ ਆਪਣੇ ਕੇਅਰ ਹੋਮ ਦੇ ਵਿੱਚ, ਇੱਥੇ ਦੀ ਵਿਲਨ ਹਾਲ ਦੇ ਵਿੱਚ ਰਹਿੰਦੀ ਉਹ ਕੁੜੀ, ਮੈਂ ਨਾਂ ਨਹੀਂ ਲੈਣਾ ਉਹਦਾ। ਕਹਿੰਦੀ ਵੀਰ ਜੀ ਮੈਂ ਕੰਮ ਤੇ ਗਈ ਨਹੀਂ ਉਹ ਆਪਣੇ ਕੇਅਰ ਹੋਮ ਦੇ ਵਿੱਚ, ਉੱਥੇ ਸਿਕਿਉਰਿਟੀ ਗਾਰਡ ਕਹਿੰਦੀ ਪਾਕਿਸਤਾਨੀ ਸੀਗਾ, ਕਹਿੰਦੀ ਮੈਨੂੰ ਧੱਕੇ ਨਾਲ ਮੇਰਾ ਰੇਪ ਕਰਨ ਨੂੰ ਫਿਰਦਾ ਸੀ। ਕਹਿੰਦੀ ਮੈਂ ਆਪਣੇ ਬੌਸ ਨੂੰ ਵੀ ਦੱਸਿਆ ਕਿ ਮੈਨੂੰ ਇਹ ਏਦਾਂ ਕਰਦਾ, ਕਹਿੰਦੀ ਉਹਨੇ ਕੋਈ ਐਕਸ਼ਨ ਨਹੀਂ ਲਿਆ, ਕਹਿੰਦੀ ਮੈਂ ਕੰਮ ਛੱਡ ਕੇ ਆ ਗਈ ਉੱਥੋਂ, ਹੈ ਨਾ। ਫਿਰ ਮੈਂ ਆਪਣੇ ਸਿੱਖ ਹੈਲਪ ਲਾਈਨ ਵਾਲਿਆਂ ਨਾਲ ਵੀ ਗੱਲ ਕੀਤੀ, ਪਰ ਕੁੜੀ ਮੁੜ ਕੇ ਉਹ ਸਾਹਮਣੇ ਨਹੀਂ ਆਈ। ਕਹਿੰਦੀ ਵੀਰ ਜੀ ਮੈਂ ਵਿਆਹ ਕਰਾਉਣਾ, ਮੈਂ ਸੌਰੀ ਆ, ਮੈਂ ਤੈਨੂੰ ਦੱਸ ਬੈਠੀ ਆ, ਪਰ ਮੈਂ ਸਾਹਮਣੇ ਨਹੀਂ ਆਉਣਾ। ਮੈਂ ਕਿਹਾ ਵੀ ਭੈਣੇ ਤੂੰ ਦੱਸ ਦੇ, ਆਪਣੇ ਹੋਰ ਕੋਈ ਅਵੇਅਰਨੈਸ ਹੋ ਜਾਊਗਾ, ਧੀ ਭੈਣ ਹੈ ਨਾ। ਪਰ ਉਹ ਵੀਰ ਜੀ ਸਾਹਮਣੇ ਨਹੀਂ ਆਉਣਾ ਚਾਹੁੰਦੀ ਸੀ। ਠੀਕ ਹੈ, ਏਦਾਂ ਦੇ ਵੀਰ ਜੀ ਇੱਥੇ ਹਾਲਾਤ ਹੋਏ ਆ ਵੀ ਤੁਸੀਂ ਕੀ ਕਰੋਗੇ? ਵੀ ਕੋਈ ਕੁੜੀਆਂ ਡਰਦੀਆਂ ਦੱਸਦੀਆਂ ਵੀ ਨਹੀਂ ਕਿ ਸਾਡੇ ਨਾਲ ਏਦਾਂ ਦਾ ਹੈਪਨ ਹੋ ਚੁੱਕਾ ਹੈ।
ਹਾਂਜੀ, ਹੁਣ ਤੁਹਾਡੇ ਤੱਕ ਤੇ ਤੁਹਾਡੇ ਹੁਣ ਸੰਸਥਾ ਚੱਲਦੀ ਕਰਕੇ ਤੁਹਾਡੇ ਤੱਕ ਲੋਕੀ ਪਹੁੰਚ ਕਰਦੇ ਨੇ ਨਾ, ਤੁਹਾਨੂੰ ਜਿਹੜਾ ਕਿ ਆਪਣੇ ਦੁੱਖ ਦਰਦ ਸਾਂਝੇ ਕਰਦੇ ਨੇ, ਹਨਾ। ਜਦੋਂ ਆਪਣਾ ਤੇ ਆਪਣਾ ਤਾਂ ਇਹੀ ਕੋਸ਼ਿਸ਼ ਆ, ਹੁਣ ਤੁਸੀਂ ਵੀ ਵਾਰ-ਵਾਰ ਇਹੀ ਕਹਿ ਰਹੇ ਹੋ, ਮੈਂ ਵੀ ਵਾਰ-ਵਾਰ ਇਹੀ ਕਹਿ ਰਿਹਾ ਕਿ ਭਾਈ ਨਾ ਭੇਜੋ ਕੁੜੀਆਂ ਨੂੰ, ਜੇ ਭੇਜਦੇ ਹੋ ਤੇ ਪੂਰੀ ਸਿਕਿਉਰਿਟੀ ਦੇ ਨਾਲ ਭੇਜੋ, ਵਿਆਹ ਕਰਾ ਕੇ ਭੇਜੋ, ਹਸਬੈਂਡ ਵਾਈਫ ਨੂੰ ਦੋਨਾਂ ਨੂੰ ਭੇਜੋ, ਤਾਂ ਜੋ ਮੁੰਡਾ ਨਾਲ ਰਹੂਗਾ ਤੇ ਉਹ ਕੁੜੀ ਦਾ ਸਾਥ ਦੇ ਸਕਦਾ ਹੈ ਨਾ, ਸੁੱਖ ਦੁੱਖ ਦੇ ਵਿੱਚ ਉਹਨੂੰ ਸਮਝ ਸਕਦਾ ਹੈ ਵੀ ਜਿਹੜੀ ਚੀਜ਼ ਦੀ ਜ਼ਰੂਰਤ ਆ। ਮੁੰਡਾ ਕੰਮ ਕਰੂਗਾ ਤੇ ਉਹ ਘਰ ਦਾ ਰੈਂਟ ਵੀ ਦੇ ਸਕਦਾ ਤੇ ਕੁੜੀ ਨੂੰ ਫਿਰ ਆਪਣਾ ਪੜ੍ਹਾਈ ਕਰਕੇ ਅੱਗੇ ਆਪਣਾ ਉਹ ਫਿਊਚਰ ਜਿਹੜਾ ਹੈ ਉਹ ਸੈੱਟ ਕਰ ਸਕਦੇ ਆ ਨੀ।
ਹਾਲਾਤ ਹੋਏ ਆ, ਨਾ ਕੁੜੀਆਂ ਭੇਜੋ ਯਾਰ ਕਿਤੇ, ਜਿਹੜੀ ਵੀ ਮਰਜ਼ੀ ਕੰਟਰੀ 'ਚ ਦੇਖ ਲਓ, ਬਹੁਤ ਬੁਰੇ ਹਾਲਾਤ ਹੋਏ ਆ ਕੁੜੀਆਂ ਦੇ।
ਸਹੀ ਆ।
ਤੁਸੀਂ ਨਾ ਭੇਜੋ, ਨਾ ਇੱਥੇ ਕੰਮ ਮਿਲਦਾ, ਨਾ ਪੇਪਰ ਬਣਦੇ ਆ, ਤੇ ਕੁੜੀਆਂ ਨੂੰ ਮਜਬੂਰੀ ਦੀ ਖਾਤਰ ਜਾਂ ਤਾਂ ਦੂਜਾ ਕਦਮ ਚੱਕਣਾ ਪੈਂਦਾ ਹਨਾ। ਤੇ ਮਾਪਿਆਂ ਨੂੰ ਵੀ ਨਹੀਂ ਪਤਾ ਲੱਗਦਾ ਸਾਡੀ ਕੁੜੀ ਕੰਮ ਕੀ ਕਰਦੀ ਬਾਹਰ, ਹੈਨਾ। ਸੋ ਮੇਰੀ ਇਹੀ ਬੇਨਤੀ ਹੱਥ ਜੋੜ ਕੇ ਵੀ ਨਾ ਭੇਜੋ ਕੁੜੀਆਂ ਬਾਹਰ। ਯੂਕੇ ਚ ਲਾ ਲਓ, ਕੈਨੇਡਾ, ਅਮਰੀਕਾ, ਜਿੱਥੇ ਵੀ ਆ, ਤੁਸੀਂ ਨਾ ਭੇਜੋ, ਕੁੜੀਆਂ ਦੇ ਹਾਲਾਤ ਬਹੁਤ ਬੁਰੇ ਹੋਏ ਇੱਥੇ। ਠੀਕ ਹੈ ਜੀ। ਇਹ ਬੰਦੇ ਪੈਸਾ ਦਿਖਾਲ ਕੇ ਕੁੜੀਆਂ ਤੋਂ ਸਿਰਫ 2-4 ਵੀਕ ਉਹਨਾਂ ਨੂੰ ਐਸ਼ ਕਰਾਉਂਦੇ, ਮੁੜ ਕੇ ਫਿਰ ਉਹਨਾਂ ਨੂੰ ਧੰਦੇ ਤੇ ਵੀ ਲਾਉਂਦੇ ਆ। ਠੀਕ ਹੈ ਵੀਰ ਜੀ, ਮੇਰੇ ਕੋਲ ਸਾਰਾ ਪ੍ਰੂਫ ਪਿਆ, ਜੇ ਕੋਈ ਵੀਰ ਭੈਣ ਨੂੰ ਚਾਹੀਦਾ ਹੋਵੇ ਤਾਂ ਮੈਨੂੰ ਨੰਬਰ ਮੈਂ ਆਪਣਾ ਦੇ ਦੂੰਗਾ, ਤਾਂ ਮੇਰੇ ਨਾਲ ਕੋਈ ਕੰਟੈਕਟ ਕਰ ਸਕਦਾ ਜਦੋਂ ਮਰਜ਼ੀ। ਠੀਕ ਹੈ ਜੀ। ਤੇ ਬਾਕੀ ਵੀਰ ਜੀ, ਮੈਂ ਇਹੀ ਕਹਿਣਾ ਚਾਹੁੰਦਾ ਕਿ ਜੋ ਵੀ ਆਪਾਂ ਹੁਣ ਗੱਲ ਕੀਤੀ ਹੈ ਨਾ, ਵੀ ਇਹ ਸਾਰੇ ਆਪਣੀ ਜਿਹੜੀ ਵੀਡੀਓ ਹੈ ਨਾ, ਸਾਰੇ ਪਾਸੇ ਜਿੱਦਾਂ ਪੰਜਾਬ ਦੇ ਵਿੱਚ ਚੱਲ ਜਾਵੇ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਉਹਨਾਂ ਨੂੰ ਪਤਾ ਲੱਗੇ ਵੀ ਸਾਡੀਆਂ ਕੁੜੀਆਂ ਦੇ ਨਾਲ ਹੋ ਕੀ ਰਿਹਾ ਬਾਹਰ, ਹਨਾ।
ਹੋ ਕੀ ਰਿਹਾ, ਸਹੀ ਹੈ।
ਉਹਦੀ ਇਨਕੁਆਇਰੀ ਕਰਾਉਣ, ਸਾਡੀ ਕੁੜੀ ਕੰਮ ਕੀ ਕਰਦੀ ਆ, ਕਿੱਥੇ ਰਹਿੰਦੀ ਆ, ਹਨਾ। ਬਿਨਾਂ ਪੁੱਛੇ ਤੋਂ ਵਿਆਹ ਕਰਾ ਲੈਂਦੀ, ਹੋਰ ਕਮਿਊਨਿਟੀ ਦੇ ਨਾਲ, ਮੁੜ ਕੇ ਉਹ ਯੂਜ਼ ਕਰਕੇ ਛੱਡ ਜਾਂਦੇ, ਫੇਰ ਉਹ ਦੱਸਣ ਜੋਗੇ ਵੀ ਹੈ ਨਹੀਂ ਆ ਕਿ ਸਾਡੇ ਨਾਲ ਇਦਾਂ ਦਾ ਹੈਪਨ ਹੋ ਗਿਆ, ਹਨਾ।
ਹਾਂਜੀ, ਹਾਂਜੀ, ਹਾਂਜੀ। ਤੇ thank you ਭਾਈ ਤੁਹਾਡਾ ਬਹੁਤ ਬਹੁਤ, ਤੁਸੀਂ ਟਾਈਮ ਕੱਢਿਆ, ਵੀਡੀਓ ਕਾਫੀ ਲੰਮੀ ਹੋ ਗਈ ਹੈ ਤੇ ਆਪਾਂ
ਸੋ ਇਹ ਗੱਲਾਂ ਬਾਤਾਂ ਆ ਭਰਾਵੋ, ਅਸੀਂ ਤਾਂ ਇੱਥੇ ਰਹਿੰਦੇ ਆ ਵਿਦੇਸ਼ ਦੇ ਵਿੱਚ, ਸਾਨੂੰ ਪਤਾ ਇਹਨਾਂ ਚੀਜ਼ਾਂ ਦਾ ਕੀ ਹੁੰਦਾ ਹੈ ਇੱਥੇ। ਹੁਣ ਸਾਫ਼ ਸ਼ਬਦਾਂ ਦੇ ਵਿੱਚ ਤੁਹਾਨੂੰ ਨਹੀਂ ਦੱਸ ਸਕਦੇ ਕਿ ਅਸੀਂ ਸੋਸ਼ਲ ਮੀਡੀਆ ਤੇ, ਨਾ ਹੀ ਅਸੀਂ YouTube ਤੇ ਜਾਂ ਇੱਦਾਂ ਇਹੋ ਜਿਹਾ ਕੋਈ ਸ਼ਬਦ ਲਿਖ ਸਕਦੇ ਹਾਂ, ਨਾ ਬੋਲ ਸਕਦੇ ਹਾਂ। ਸਮਝ ਜਾਇਆ ਕਰੋ, ਆਪੇ ਸਮਝ ਜਾਇਆ ਕਰੋ। ਇਹ ਪੈਸਾ ਜਿਹੜਾ, ਪੈਸਾ ਕੀ ਕਰ ਦੂਗਾ ਤੁਹਾਡਾ? ਕੁਛ ਨਹੀਂ ਕਰਨਾ। ਆਪਦਾ ਜਿਹੜਾ ਮਾੜਾ ਮੋਟਾ ਹੁੰਦਾ ਉਹ ਵੇਚ ਕੇ ਤੁਸੀਂ ਜਵਾਕਾਂ ਨੂੰ ਭੇਜ ਦਿੰਦੇ ਆ, ਬਾਅਦ 'ਚ ਫਿਰ ਰੋਂਦੇ ਆ। ਖਾਸ ਕਰਕੇ ਕੁੜੀਆਂ ਨੂੰ ਨਾ ਭੇਜੋ, ਕੁੜੀਆਂ ਨੂੰ ਨਾ ਭੇਜੋ, ਚੰਗੇ ਰਹੋਗੇ। ਅਸੀਂ ਇੱਥੇ ਦੇਖਦੇ ਹਾਂ, ਸੁਣਦੇ ਹਾਂ ਅਸੀਂ ਲੋਕਾਂ ਤੋਂ। ਨੰਬਰ ਮੇਰੇ ਕੋਲੇ ਵੀ ਪਏ ਆ, ਪਰ ਹੁਣ ਕੀ ਕਰੀਏ, ਰਾਏ ਦੇਈ ਦੀ ਹੈ ਅਗਲੇ ਨੂੰ ਵੀ ਇੱਦਾਂ ਕਰ ਲਓ, ਹੋਰ ਕੀ ਹੋ ਸਕਦਾ ਹੈ। ਇੱਥੇ ਕੋਈ ਨਹੀਂ ਪੁੱਛਦਾ ਗਾ, ਕੋਈ ਨਹੀਂ ਪੁੱਛਦਾ ਗਾ। ਅਸੀਂ ਅਗਲੇ ਨੂੰ ਕਹੀਦਾ ਆ, ਮੈਂ ਹੁਣ ਉਹ ਮੈਂ ਦੱਸ ਨਹੀਂ ਸਕਦਾ ਉਹ ਵੀਰ ਦੇ ਕਹਿਣਾ ਨੂੰ, ਠੀਕ ਆ। ਤਿੰਨ ਚਾਰ ਕੁੜੀਆਂ ਦੇ ਨੰਬਰ ਆ ਮੇਰੇ ਕੋਲੇ, ਵਿਜ਼ਿਟ ਵੀਜ਼ੇ ਤੇ ਆਈਆਂ ਹੋਈਆਂ ਇੱਥੇ, ਵੀਜ਼ੇ ਉਹਨਾਂ ਦੇ ਮੁੱਕ ਗਏ, ٹھیک ਆ, ਇੱਥੋਂ ਏਜੰਟ ਭੇਜ ਦਿੰਦੇ ਆ, ਤੁਸੀਂ ਲਾਲਚ ਵਿੱਚ ਆ ਜਾਂਦੇ ਆ ਵੀ ਐਦਾਂ ਹੋ ਜੂ, ਆਹ ਹੋ ਜੂ, ਆਹ ਕਰ ਲਾਂਗੇ, ਵੱਡੇ ਵੱਡੇ ਸੁਪਨੇ ਲੈਣ ਲੱਗ ਪੈਂਦੇ ਆ, ਇੱਥੇ ਆ ਕੇ ਉਹ ਫਸ ਜਾਂਦੀਆਂ ਫਿਰ। ਕਈ ਭਰਾਵਾਂ ਨੂੰ ਐਂ ਲੱਗਦਾ ਵੀ ਪਾਸਪੋਰਟ ਹੀ ਸਾਰਾ ਕੁਝ ਹੁੰਦਾ ਆ। ਭਾਈ, ਵੀਜ਼ੇ ਲੱਗਦੇ ਆ, ਪੈਸਾ ਲੱਗਦਾ ਉਹਨਾਂ ਦੇ ਉੱਤੇ। ਵਿਜ਼ਿਟ ਵੀਜ਼ੇ ਤੇ ਮੁੰਡੇ ਕੁੜੀਆਂ ਇੱਥੇ, ਮੁੰਡਿਆਂ ਨੂੰ ਤਾਂ ਚਲੋ ਛੱਡੋ, ਮੈਂ ਅੱਗੇ ਕਹਿੰਦਾ ਮੁੰਡਾ ਧੱਕੇ ਧੁੱਕੇ ਖਾ ਕੇ ਆਪੇ ਮੁੜ ਜੂਗਾ, ਹਨਾ। ਹੁਣ ਤੁਸੀਂ ਪੁਲਿਸ ਸਟੇਸ਼ਨ ਮੰਨ ਲਓ, ਪੁਲਿਸ ਸਟੇਸ਼ਨ ਚਲ ਗਈਆਂ, ਇਨਕੁਆਇਰੀ ਹੋਈ, ਇਹ ਹੋਇਆ, ਉਹ ਹੋਇਆ, ਪੁਲਿਸ ਵਾਲੇ ਮਾਮੇ ਆ, ਬੜਾ ਕੁਝ ਹੁੰਦਾ, ਬੜਾ ਕੁਝ ਹੁੰਦਾ ਆ। ਇੰਨਾ ਜ਼ਮਾਨਾ ਗਾਂਹ ਲੰਘ ਗਿਆ, ਹਜੇ ਅਸੀਂ ਪਤਾ ਨਹੀਂ ਕਿੱਥੇ ਤੁਰੇ ਫਿਰਦੇ ਆਂ, ਕੀ ਸੋਚ ਕੇ ਬੱਚੀਆਂ ਨੂੰ ਅਸੀਂ ਬਾਹਰ ਭੇਜ ਦਿੰਦੇ ਆਂ। ਪਤਾ ਨਹੀਂ ਸਾਡੇ ਦਿਮਾਗ ਦੇ ਵਿੱਚ ਕਿਹੜਾ ਇਹ ਫਤੂਰ ਫਸਿਆ ਹੋਇਆ ਆ ਇੱਕ, ਵੀ ਉਹਨਾਂ ਨਾਲੋਂ ਅਸੀਂ ਤਕੜੇ ਦਿਖੀਏ, ਪੈਸੇ ਵਾਲੇ ਦਿਖੀਏ ਅਸੀਂ। ਪੈਸਾ ਬਾਈ ਜੀ ਨਾਲ ਨਹੀਂ ਜਾਣਾ ਗਾ, ਨਾਲ ਨਹੀਂ ਜਾਣਾ ਗਾ, ਠੀਕ ਆ। ਇਹ ਜਿਹੜੇ ਹੁੰਦੇ ਨਾ ਵੀ ਉਹ ਚਲੋ ਕੋਈ ਨਹੀਂ, ਹਨਾ, ਵੀ ਐਦਾਂ ਹੁੰਦਾ, ਉਹ ਹੁੰਦਾ, ਅੱਜ ਕੱਲ੍ਹ ਤਾਂ ਹੁੰਦਾ ਹੀ ਆ, ਐਦਾਂ ਹੁੰਦਾ, ਉਹ ਹੁੰਦਾ। ਭਾਈ ਫੇਰ ਤੁਹਾਡੀ ਮਰਜ਼ੀ ਆ, ਫੇਰ ਮਰਜ਼ੀ ਆ, ਰੁਲਣਾ ਆ ਤਾਂ ਫੇਰ ਮਰਜ਼ੀ ਆ ਤੁਹਾਡੀ। ਕੋਈ ਜ਼ਰੂਰੀ ਨਹੀਂ ਹੁੰਦਾ ਗਾ ਵੀ ਇੱਕ ਕੁੜੀ ਕਾਮਯਾਬ ਹੋ ਗਈ ਹੈ ਤੇ ਦੂਜੀ ਆਪਣੀ ਵੀ ਹੋ ਜੂਗੀ ਜਾ ਕੇ। ਨੈਗੇਟਿਵ ਪੋਜ਼ੀਟਿਵ ਦੋਨੇ ਚੀਜ਼ਾਂ ਸੋਚਣੀਆਂ ਪੈਣੀਆਂ ਆ ਵੀ ਜਿਨ੍ਹਾਂ ਦੇ ਨਾਲ ਗਲਤ ਹੁੰਦਾ ਕਿਤੇ ਐਦਾਂ ਨਾ ਹੋ ਜੇ, ਇਹ ਵੀ ਸੋਚਣਾ ਪੈਣਾ ਸਾਨੂੰ। ਇਹ ਨਹੀਂ ਸੋਚਣਾ ਪੈਣਾ ਵੀ ਹਾਂ ਉਹਨਾਂ ਦੀ ਕੁੜੀ ਗਈ ਸੀ ਭਾਈ, ਉਹ ਐਦਾਂ ਕਰ ਲਿਆ ਉਹਨਾਂ ਨੇ, ਉਹ ਕਰ ਲਿਆ, ਆਹ ਕਰ ਲਿਆ, ਠੀਕ ਆ, ਜੁਗਾੜ ਲੱਗ ਗਿਆ ਬਸ। ਬਾਕੀ ਭਾਈ ਕੰਮ ਹੱਥ ਦਾ, ਮੈਂ ਬਹੁਤ ਵੀਡੀਓ ਦੇ ਵਿੱਚ ਕਹਿਨਾ ਹੁੰਦਾ ਆ ਮੁੰਡਿਆਂ ਨੂੰ ਵੀ, ਕੁੜੀਆਂ ਨੂੰ ਵੀ, ਹੱਥ ਦਾ ਕੰਮ ਤੁਹਾਨੂੰ ਆਉਣਾ ਚਾਹੀਦਾ। ਜਦੋਂ ਤੁਹਾਡਾ ਵੀਜ਼ਾ ਜਾਂਦਾ, ਉਹਦੀ ਪੂਰੀ ਇਨਕੁਆਇਰੀ ਕਰੋ। ਵਰਕ ਵੀਜ਼ਾ, ਵਿਜ਼ਿਟ ਵੀਜ਼ਾ ਜੋ ਵੀ ਤੁਸੀਂ ਲਵਾਉਣੇ ਆ, ਕਿੰਨਾ ਚਿਰ ਤੁਸੀਂ ਉੱਥੇ ਰਹਿਣਾ ਆ, ਕੀ ਹੋਊਗਾ ਤੁਹਾਡੇ ਨਾਲ ਉਸ ਕੰਟਰੀ 'ਚ, ਕੋਈ ਨੰਬਰ ਇੱਦਾਂ ਦਾ ਲੱਭੋ ਵੀ ਤੁਹਾਡੇ ਨਾਲ। ਬੜੇ ਵੀਡੀਓ ਆ YouTube ਦੇ ਉੱਤੇ, ਫੇਸਬੁੱਕ ਤੇ ਬੜੇ ਪੇਜ ਆ ਮੁੰਡਿਆਂ ਦੇ, ਬੜੇ ਪੇਜ ਆ। ਬੰਦਾ ਉਹਨਾਂ ਨਾਲ ਗੱਲ ਕਰ ਲੈਂਦਾ ਵੀ ਭਾਈ ਇੱਥੇ ਕਿੱਦਾਂ ਦਾ ਮਾਹੌਲ ਆ, ਕੀ ਹਿਸਾਬ ਕਿਤਾਬ ਆ, ਅਸੀਂ ਆਈਏ ਕਿ ਨਾ ਆਈਏ। ਕੋਈ ਨਹੀਂ ਪੁੱਛਦਾ ਗਾ। ਇੱਕ ਪਹਿਲੀ ਗੱਲ ਤੇ ਗੱਲਾਂ ਚੋਰੀ ਰੱਖੀ, ਦੱਸਣਾ ਨਹੀਂ ਗਾ ਕਿਸੇ ਨੂੰ, ਕੋਈ ਗੱਲ ਨਹੀਂ ਕਰਨੀ ਗੀ। ਸੋ ਇਹ ਗੱਲਾਂ ਆ ਭੈਣੋ ਭਰਾਵੋ, ਬਾਕੀ ਅੱਗੇ ਤੁਹਾਡੀ ਮਰਜ਼ੀ ਆ। ਅਸੀਂ ਤਾਂ ਬਸ ਉਹ ਕਿੱਦਾਂ ਵੀ ਅਵੇਅਰ ਕਰ ਸਕਦੇ ਆਂ ਅਗਲੇ ਨੂੰ ਵੀ ਭਾਈ ਐਦਾਂ ਆ ਵਿਦੇਸ਼ਾਂ ਦੇ ਵਿੱਚ, ਕੋਈ ਨਹੀਂ ਪੁੱਛਦਾ ਇੱਥੇ, ਕੋਈ ਵੀ ਨਹੀਂ ਪੁੱਛਦਾ ਗਾ। ਹੁਣ ਮੇਰੇ ਦੇਖ ਲਓ, ਮੈਂ ਹੁਣ ਕੀ ਕਰ ਸਕਦਾ ਹਾਂ? ਕੁਛ ਨਹੀਂ, ਅਗਲੇ ਨੂੰ ਰਾਏ ਦੇਈ ਦੀ, ਹਾਂ ਐਮਬੈਸੀ ਚਲ ਜਾ, ਕਿਸੇ ਕੋਲੋਂ ਪੁੱਛ ਲਈਦਾ, ਹਾਂ ਐਦਾਂ ਐਦਾਂ ਆ, ਕੀ ਕਰੀਏ? ਉਹ ਰਾਏ ਦਿੰਦੇ ਆ, ਐਮਬੈਸੀ ਚਲ ਜਾ, ਉਹ ਪੁਲਿਸ ਸਟੇਸ਼ਨ ਜਾ ਕੇ ਕੰਪਲੇਂਟ ਕਰੋ। ਬਹੁਤ ਔਖਾ ਆ ਬਈ, ਬਹੁਤ ਔਖਾ ਆ। ਇਹ ਕਹਿਣਾ ਬਹੁਤ ਸੌਖਾ ਆ, ਸਾਡਾ ਮੁੰਡਾ ਚਲ ਗਿਆ ਬਾਹਰ, ਸਾਡੀ ਕੁੜੀ ਚਲ ਗਈ ਆ ਬਾਹਰ।
ਪੱਕੇ ਪੈਰੀਂ ਜਾਂ ਵਰਕ ਵੀਜ਼ੇ ਤੇ ਆਓ, ਜਿਹਨੇ ਵੀ ਆਉਣਾ। ਔਰ ਉਸ ਕੰਪਨੀ ਦਾ ਨੈੱਟ ਤੇ, ਅੱਜ ਕੱਲ੍ਹ ਤਾਂ ਯਾਰ ਨੈੱਟ ਦੇ ਉੱਤੇ ਕਿਹੜੀ ਚੀਜ਼ ਨਹੀਂ ਲੱਭਦੀ ਗੀ। ਅਗਲਾ ਕਹਿੰਦਾ ਜੀ ਫਲਾਣੀ ਕੰਪਨੀ ਦਾ ਤੁਹਾਡਾ ਮੈਂ ਵੀਜ਼ਾ ਲਵਾਇਆ, ਉਹਨੂੰ ਸਰਚ ਕਰੋ, ਉੱਥੇ ਸਰਚ ਕਰੋ, ਕੰਪਨੀ 'ਚ ਗੱਲ ਕਰੋ ਬਕਾਇਦਾ ਵੀ ਆਹ ਵੀਜ਼ਾ ਵਾਕਿਆ ਹੀ ਤੁਹਾਡੀ ਕੰਪਨੀ 'ਚ ਮੇਰਾ ਵੀਜ਼ਾ ਨਿਕਲਿਆ ਆ, ਇਹ ਵੀਜ਼ਾ ਏਜੰਟ ਮੇਰਾ ਲਵਾ ਰਿਹਾ ਆ, ਵੀ ਇਹ ਵਾਕਿਆ ਹੀ ਤੁਹਾਡੀ ਕੰਪਨੀ, ਇਹ ਕੰਪਨੀ ਹੈਗੀ ਆ, ਠੀਕ ਆ। ਉੱਥੇ ਪਤਾ ਕਰੋ ਉਹਨਾਂ ਚੀਜ਼ਾਂ ਨੂੰ ਲੱਭੋ ਨੈੱਟ ਦੇ ਉੱਤੇ, ਦੁਨੀਆ ਭਰ ਦਾ ਮਤਲਬ ਕਿ ਹਰ ਚੀਜ਼ ਤੁਹਾਨੂੰ ਮਿਲ ਜਾਣੀ ਆ। ਪਰ ਅਸੀਂ ਤਾਂ ਉਹੀ ਗੱਲ ਨਾ ਵੀ ਸਾਲੇ ਨੈੱਟ ਨੂੰ ਵੀ ਨਾ ਪਤਾ ਲੱਗ ਜੇ ਕਿਤੇ ਵੀ ਇਹ ਸਾਡੀ ਕੁੜੀ ਬਾਹਰ ਚੱਲੀ ਆ। ਕਰੋ, ਲਓ ਨਜ਼ਾਰੇ। ਬਾਕੀ ਟੈਨਸ਼ਨ ਨਹੀਂ ਲੈਣੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ, ਤਾਂ ਸ਼ਾਇਦ ਕਿਸੇ ਨੂੰ ਕਿਸੇ ਦੀ ਖੋਪੜੀ ਕੰਮ ਕਰ ਜਾਵੇ। Okay, bye, thank you.